ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹੁਣ ਬਾਗੀ ਧੜੇ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੁੜ ਇੱਕ ਹੋਵੇਗਾ ਅਕਾਲੀ ਦਲ। ਤੇ ਦੱਸ ਦਈਏ ਕਿ ਹੁਣ ਉੱਥੇ ਹੀ ਨਵੀਂ ਭਰਤੀ ਸ਼ੁਰੂ ਹੋਣ ਜਾ ਰਹੀ ਹੈ, ਪਰੰਤੂ ਇਸ ਨਵੀਂ ਭਰਤੀ ਦੌਰਾਨ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਜਿਹੜਾ ਕਿ ਅਬਜ਼ਰਵਰ ਲਗਾਇਆ ਗਿਆ ਹੈ ਤੇ ਜਿਸ ਦੇ ਤਹਿਤ ਦੱਸਿਆ ਜਾ ਰਿਹਾ ਹੈ ਕਿ ਫਰੀਦਕੋਟ ਦੇ ਜ਼ਿਲ੍ਹੇ ਦੇ ਵਿੱਚ ਉਹਨਾਂ ਨੂੰ ਜਿਹੜਾ ਕਿ ਅਬਜ਼ਰਵਰ ਲਗਾਇਆ ਗਿਆ ਹੈ ਤੇ ਜਿਸ ਦੇ ਤਹਿਤ ਹੁਣ ਅਕਾਲੀ ਦਲ ਦੇ ਧੜੇ ਦੇ ਵੱਲੋਂ ਬਾਗੀ ਧੜੇ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਮੀਟਿੰਗਾਂ ਹੋਈਆਂ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅਤੇ ਐਸਜੀਪੀਸੀ ਦਾ ਵਫਦ ਅੱਜ ਚੋਣ ਕਮਿਸ਼ਨ ਨੂੰ ਮਿਲਿਆ ਤੇ ਜਿਸ ਦੇ ਤਹਿਤ ਉੱਥੇ ਹੀ ਜਿਹੜਾ ਕਿ ਜਾਅਲੀ ਵੋਟਾਂ ਦੇ ਮੁੱਦੇ ਨੂੰ ਲੈ ਕੇ ਚੋਣ ਕਮਿਸ਼ਨ ਨੂੰ ਮੰਗ ਪੱਤਰ ਦਿੱਤਾ ਗਿਆ। ਤੇ ਹੁਣ ਲਗਾਤਾਰ ਚਰਚਾਵਾਂ ਅਕਾਲੀ ਦਲ ਦੇ ਨਾਲ ਹੀ ਜੁੜੀਆਂ ਹੋਈਆਂ ਸਾਹਮਣੇ ਆ ਰਹੀਆਂ ਨੇ ਤੇ ਉੱਥੇ ਹੁਣ ਬਾਗੀ ਧੜੇ ਨੂੰ ਮਨਾਉਣ ਦੀ ਪੂਰਨ ਤੌਰ ਤੇ ਕੋਸ਼ਿਸ਼ ਅਕਾਲੀ ਦਲ ਕਰ ਰਿਹਾ ਹੈ ਤੇ ਮੁੜ ਇੱਕ ਹੋ ਸਕਦਾ ਹੈ ਅਕਾਲੀ ਦਲ, ਤੇ ਜਿਸ ਦੇ ਤਹਿਤ ਦੋ ਧੜੇ ਜੋ ਬਾਕੀ ਅਕਾਲੀ ਦਲ ਦੇ ਵਿੱਚ ਹੋਏ ਸੀ ਤੇ ਜਿਸ ਦੇ ਤਹਿਤ ਬਾਗੀ ਧੜੇ ਨੇ ਲਗਾਤਾਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕੁਝ ਇਲਜ਼ਾਮ ਲਗਾਏ ਸੀ, ਹੁਣ ਉਹ ਧੜਾ ਮੁੜ ਅਕਾਲੀ ਦਲ 'ਚ ਵਾਪਸੀ ਕਰ ਸਕਦਾ ਹੈ। ਤੇ ਹੁਣ ਅਕਾਲੀ ਦਲ ਨੇ ਬਾਗੀ ਧੜੇ ਨੂੰ ਮਨਾਉਣ ਦੇ ਲਈ ਜਿਹੜਾ ਕਿ ਪੂਰੀ ਕੋਸ਼ਿਸ਼ ਕੀਤੀ ਹੈ ਤੇ ਦੂਜੇ ਪਾਸੇ ਹੁਣ ਨਵੀਂ ਭਰਤੀ ਦੀ ਮੁਹਿੰਮ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਅਬਜ਼ਰਵਰ ਜਿਹੜਾ ਕਿ ਲਗਾ ਦਿੱਤਾ ਹੈ। ਤੇ ਜਿਸ ਦੇ ਤਹਿਤ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਅਜਿਹਾ ਵਿਵਾਦ ਛਿੜਿਆ ਕਿ ਦੋ ਧੜੇ ਹੋ ਗਏ ਤੇ ਉੱਥੇ ਹੀ ਬਾਗੀ ਧੜੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੇ ਕਿ ਸ਼ਿਕਾਇਤਾਂ ਸੁਖਬੀਰ ਸਿੰਘ ਬਾਦਲ ਅਤੇ ਅਕਾਲੀ ਦਲ ਦੀ ਸਰਕਾਰ ਵੇਲੇ ਜੋ ਹੋਈਆਂ, ਉਸ ਨੂੰ ਲੈ ਕੇ ਮੰਗ ਪੱਤਰ ਦਿੱਤਾ ਤੇ ਜਿਸ ਦੇ ਤਹਿਤ ਉੱਥੇ ਹੀ ਸਿੰਘ ਸਾਹਿਬਾਨਾਂ ਨੇ ਮੀਟਿੰਗ ਸੱਦੀ ਤੇ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਤੇ ਉੱਥੇ ਹੀ ਪੰਜ ਸਿੰਘ ਸਾਹਿਬਾਨਾਂ ਦੇ ਨਾਲ ਇੱਕ ਵੱਡੀ ਮੀਟਿੰਗ ਦੇ ਵਿੱਚ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਅਤੇ ਅਕਾਲੀ ਦਲ ਦੇ ਲੀਡਰਾਂ ਨੂੰ ਕੁਝ ਹੁਕਮ ਲਗਾਏ ਗਏ, ਸਜ਼ਾ ਦਿੱਤੀਆਂ ਗਈਆਂ ਤੇ ਜਿਸ ਦੇ ਤਹਿਤ ਜਥੇਦਾਰ ਦੇ ਹੁਕਮਾਂ ਨੇ ਪੂਰਾ ਹੀ ਅਕਾਲੀ ਦਲ ਨੂੰ ਹਿਲਾ ਕੇ ਰੱਖ ਦਿੱਤਾ। ਸਜ਼ਾ ਮੁਤਾਬਿਕ ਇਹ ਦੱਸਿਆ ਜਾ ਰਿਹਾ ਸੀ ਕਿ ਜਿਹੜੀ ਨਵੀਂ ਭਰਤੀ ਉਹ ਸ਼ੁਰੂ ਹੋਵੇਗੀ, ਪਰੰਤੂ 7 ਮੈਂਬਰੀ ਕਮੇਟੀ ਦੇ ਤਹਿਤ ਹੀ ਜਿਹੜੀ ਕਿ ਅਕਾਲੀ ਦਲ ਆਪਣੀ ਨਵੀਂ ਭਰਤੀ ਕਰੇਗੀ। ਤੇ ਉੱਥੇ ਹੁਣ ਇੱਕ ਪਾਸੇ ਤਾਂ ਬਾਗੀ ਧੜਾ ਜਿਹੜਾ ਕਿ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਲਜ਼ਾਮ ਲਗਾ ਰਹੇ ਤੇ ਉੱਥੇ ਹੀ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਮੁੜ ਅਕਾਲੀ ਦਲ ਦੇ ਜਿਹੜੇ ਕਿ ਪ੍ਰਧਾਨ ਨੇ, ਉਹ ਭਗੌੜਾ ਹੋਏ ਨੇ ਅਕਾਲ ਤਖਤ ਦੇ ਹੁਕਮਾਂ ਤੋਂ ਭਗੌੜੇ ਜਿਹੜੇ ਕਿ ਸੁਖਬੀਰ ਬਾਦਲ ਅਤੇ ਬਾਕੀ ਲੀਡਰਸ਼ਿਪ ਹੋਈ ਹੈ। ਤੇ ਜਿਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਮੰਗ ਪੱਤਰ ਹੈ ਜਿਹੜਾ ਕਿ ਜਥੇਦਾਰ ਸਾਹਿਬ ਨੂੰ ਸੌਂਪਿਆ ਗਿਆ ਤੇ ਉੱਥੇ ਹੀ ਹੁਣ ਜਥੇਦਾਰ ਸਾਹਿਬ ਜਿਹੜਾ ਕਿ ਲਗਾਤਾਰ ਇੱਕ ਮੀਟਿੰਗ ਹੋਰ ਸੱਦ ਲਈ ਹੈ, ਐਮਰਜੈਂਸੀ ਮੀਟਿੰਗ ਸੱਦੀ ਗਈ ਹੈ ਤੇ ਜਿਸ ਤੋਂ ਬਾਅਦ ਹੁਣ ਮੀਟਿੰਗ ਤੋਂ ਪਹਿਲਾਂ ਹੀ ਦੱਸ ਦਈਏ ਕਿ ਅਕਾਲੀ ਦਲ ਨੇ ਹੁਣ ਬਾਗੀ ਧੜੇ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਜਿਸ ਦੇ ਵਿੱਚ ਬਾਗੀ ਧੜਾ ਮੁੜ ਅਕਾਲੀ ਦਲ 'ਚ ਵਾਪਸੀ ਕਰ ਸਕਦਾ ਹੈ ਤੇ ਇੱਕ ਵਾਰ ਜਿਹੜਾ ਕਿ ਫਿਰ ਜਿਹੜਾ ਕਿ ਮੁੜ ਏਕਾ ਅਕਾਲੀ ਦਲ ਦਾ ਦੇਖਣ ਨੂੰ ਮਿਲ ਸਕਦਾ ਹੈ। ਤੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਹੁਣ ਅਬਜ਼ਰਵਰ ਜਿਹੜਾ ਕਿ ਲਗਾ ਦਿੱਤਾ ਹੈ ਤੇ ਜਿਸ ਦੇ ਤਹਿਤ ਲਗਾਤਾਰ ਚਰਚਾਵਾਂ ਹੁਣ ਅਕਾਲੀ ਦਲ 'ਚ ਹੋਣ ਲੱਗ ਗਈਆਂ ਨੇ ਤੇ ਉੱਥੇ ਹੀ ਬਾਗੀ ਧੜਾ ਮੁੜ ਤੋਂ ਇੱਕ ਜਿਹੜਾ ਕਿ ਹੋ ਸਕਦਾ ਹੈ। ਤੇ ਉੱਥੇ ਹੀ ਹੁਣ ਜਿਹੜਾ ਕਿ ਮੀਟਿੰਗ ਹੋਈ, ਦੋ ਮੀਟਿੰਗ ਕੱਲ, ਇੱਕ ਮੀਟਿੰਗ ਕੱਲ ਹੋਈ ਤੇ ਇੱਕ ਪਰਸੋਂ ਜਿਹੜੀ ਮੀਟਿੰਗ ਕੀਤੀ ਗਈ ਤੇ ਅਕਾਲੀ ਦਲ ਦੀ ਇਸ ਮੀਟਿੰਗ ਦੇ ਵਿੱਚ ਕਈ ਫੈਸਲੇ ਲਏ ਗਏ। ਉੱਥੇ ਹੀ ਜਾਲੀ ਵੋਟਾਂ ਨੂੰ ਲੈ ਕੇ ਵੀ ਅੱਜ ਚੋਣ ਕਮਿਸ਼ਨ ਨੂੰ ਜਿਹੜਾ ਕਿ ਮੰਗ ਪੱਤਰ ਸੌਂਪਿਆ ਗਿਆ। ਪਰੰਤੂ ਇਸ ਦੇ ਤਹਿਤ ਦੱਸ ਦਈਏ ਕਿ ਹੁਣ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਅਬਜ਼ਰਵਰ ਸ਼੍ਰੋਮਣੀ ਅਕਾਲੀ ਦਲ ਨੇ ਲਗਾ ਦਿੱਤਾ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਫਰੀਦਕੋਟ ਜ਼ਿਲ੍ਹੇ ਦਾ ਅਬਜ਼ਰਵਰ ਜਿਹੜਾ ਕਿ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਬਣਾਇਆ ਹੈ ਤੇ ਜਿਸ ਤੋਂ ਬਾਅਦ ਬਾਗੀ ਧੜੇ ਨੂੰ ਮਨਾਉਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ।